ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ ਜੀ। ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ ਇਹ। ਆਲ ਓਵਰ ਪੰਜ ਮੀਟਰ ਦਾ ਫੈਬਰਿਕ ਹੋਏਗਾ, ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ। ਪ੍ਰਿੰਟ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਅਵੇਲੇਬਲ ਆ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਰ ਸੂਟ ਦਾ ਇੱਕ ਆਪਣਾ ਡਿਜ਼ਾਈਨ ਆ, ਆਪਣਾ ਕਲਰ ਹੈ, ਪ੍ਰਿੰਟ ਹੈ। ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜਿਹੜੇ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਤੁਸੀਂ ਇਹਨਾਂ ਨੂੰ ਕੋਟ ਸੈੱਟ ਬਣਵਾ ਸਕਦੇ ਹੋ ਗਰਲਿਸ਼ ਲੁੱਕ ਦੇ ਵਿੱਚ। ਬਹੁਤ ਹੀ ਸੋਹਣੇ ਡਿਜ਼ਾਈਨ ਰੈਡੀ ਹੁੰਦੇ ਨੇ ਉਹਦੇ ਵਿੱਚ ਇਹ। ਅਤੇ ਇਹਦੇ ਵਿੱਚ ਤੁਸੀਂ ਆਲ ਓਵਰ ਸੂਟ ਬਣਾ ਸਕਦੇ ਹੋ। ਕੋਈ ਵੀ ਲੇਸ ਵਗੈਰਾ ਲਗਾ ਕੇ ਤੁਸੀਂ ਸੂਟ ਨੂੰ ਸਟਿਚ ਕਰ ਸਕਦੇ ਹੋ, ਜਾਂ ਫਿਰ ਕੋਈ ਪੈਚ ਵਰਕ ਲਗਾ ਕੇ ਉਹਦੇ ਉੱਤੇ ਐਮਬਰਾਇਡਰੀ ਕਰਾ ਕੇ ਵੀ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ ਜੀ। ਵਿਦਆਊਟ ਦੁਪੱਟਾ ਹੈ ਇਹ ਸੂਟ। ਪ੍ਰਾਈਸ ਆਪਾਂ ਤੁਹਾਨੂੰ ਨੀਚੇ ਮੈਂਸ਼ਨ ਕੀਤਾ ਹੋਇਆ ਜੀ, ਬਾਰਾਂ ਸੌ ਨੜਿਨਵੇਂ ਰੁਪਏ ਪ੍ਰਾਈਸ ਹੋਏਗਾ, ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। ਪੰਜ ਮੀਟਰ ਫੈਬਰਿਕ ਹੋਏਗਾ ਜੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਅਗਰ ਤੁਸੀਂ ਇਹਨਾਂ ਨਾਲ ਦੁਪੱਟਾ ਅਟੈਚ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਉਹਦੇ ਲਈ ਤੁਸੀਂ ਮੈਨੂੰ ਉੱਪਰ ਦਿੱਤੇ ਨੰਬਰ 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਕੁਐਰੀ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਔਡਰ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ 'ਤੇ WhatsApp ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ। ਗਾਇਜ਼, ਪੇਮੈਂਟ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਕੋਈ ਵੀ ਸੂਟ ਤੁਸੀਂ without any shipping charge book ਕਰ ਸਕਦੇ ਹੋ। ਪ੍ਰਿੰਟ ਇਹਦੇ ਵਿੱਚ ਸਾਰੇ ਹੀ ਬਹੁਤ ਹੀ ਜ਼ਿਆਦਾ ਸੋਹਣੇ ਆ, ਫੈਬਰਿਕ ਬਹੁਤ ਜ਼ਿਆਦਾ ਫਾਈਨ ਆ ਜੀ। ਪਿਓਰ ਕਾਟਨ ਦਾ ਫੈਬਰਿਕ ਹੋਏਗਾ, ਆਲ ਓਵਰ ਪੰਜ ਮੀਟਰ ਦੀ ਕੱਟ ਹੋਏਗੀ। ਅਗਰ ਤੁਸੀਂ ਇਸ ਤੋਂ ਵੱਧ ਫੈਬਰਿਕ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ, ਜਿੱਦਾਂ ਦਸ ਮੀਟਰ, ਪੰਦਰਾਂ ਮੀਟਰ, ਵੀਹ ਮੀਟਰ, ਜਿੱਦਾਂ ਵੀ ਤੁਹਾਡੀ ਰਿਕੁਆਇਰਮੈਂਟ ਹੈ, ਤੁਸੀਂ ਉਹਦੇ ਅਕੋਰਡਿੰਗ ਫੈਬਰਿਕ ਬਾਈ ਕਰ ਸਕਦੇ ਹੋ। ਲਿਮਟਿਡ ਜਿਹਾ ਸਟਾਕ ਹੈ, ਸੋ ਜਲਦੀ ਤੋਂ ਜਲਦੀ ਆਪਣੇ ਆਰਡਰ ਪਲੇਸ ਕਰੋ ਜੀ, ਕਿਉਂਕਿ ਕੁਛ ਟਾਈਮ ਬਾਅਦ ਇਹ ਸਟਾਕ ਜਿਹੜਾ ਆਪਣਾ ਕਲੀਅਰੈਂਸ ਹੋ ਜਾਂਦੀ ਹੈ ਅਤੇ ਫਿਰ ਨਵੇਂ ਪ੍ਰਿੰਟ ਆ ਜਾਂਦੇ ਆ, ਤੁਹਾਨੂੰ ਸੇਮ ਪ੍ਰਿੰਟ ਨਹੀਂ ਅਵੇਲੇਬਲ ਰਹਿੰਦੇ। ਸੋ ਇਸ ਟਾਈਮ ਜੋ ਆਪਾਂ ਤੁਹਾਨੂੰ ਪ੍ਰਿੰਟ ਵੀਡੀਓ ਦੇ ਵਿੱਚ ਸ਼ੋਅ ਕੀਤੇ ਆ, ਇਹ ਸਾਰੇ ਪ੍ਰਿੰਟ ਫਿਲਹਾਲ ਆਪਣੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਨੇ। ਸੋ ਤੁਸੀਂ ਜਲਦੀ ਤੋਂ ਜਲਦੀ ਜੋ ਵੀ ਤੁਹਾਨੂੰ ਪਸੰਦ ਆ ਰਿਹਾ ਸੂਟ, ਉਹਦਾ ਆਰਡਰ ਪਲੇਸ ਕਰ ਸਕਦੇ ਹੋ ਜੀ। ਫੈਬਰਿਕ ਦੇ ਬੰਨਿਓ ਕੋਈ ਕੰਪਲੇਂਟ ਨਹੀਂ ਹੋਏਗੀ, ਵਿਦਾ ਇਹਦੇ 'ਤੇ ਕੋਈ ਲੂਮ ਵਗੈਰਾ ਨਹੀਂ ਆਏਗੀ। ਤੁਸੀਂ ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰ ਸਕਦੇ ਹੋ। ਬਾਕੀ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਕਿ ਅਗਰ ਤੁਸੀਂ ਲਾਈਨਿੰਗ ਲਵਾ ਕੇ ਸ਼ਰਟ ਨੂੰ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.